ਉਹ ਰਾਹੁਲ ਗਾਂਧੀ ਨੇ ਲਈ ਸੀ ਕਿ ਉੱਥੇ ਕੀ ਕੁਝ ਵਾਪਰਿਆ। ਹੁਣ ਰਾਹੁਲ ਗਾਂਧੀ ਜੰਮੂ-ਕਸ਼ਮੀਰ ਦੇ ਪੁੰਛ ਇਲਾਕੇ ਦੇ ਵਿੱਚ ਪਹੁੰਚੇ ਹੈ, ਜਿੱਥੇ ਪਾਕਿਸਤਾਨ ਦੀ ਗੋਲਾਬਾਰੀ ਦੇ ਨਾਲ ਜੋ ਲੋਕ ਮਾਰੇ ਗਏ ਤੇ ਜਾਂ ਫਿਰ ਜੋ ਜ਼ਖਮੀ ਹੋਏ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਨਗੇ। ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਉਹਨਾਂ ਵੱਲੋਂ ਮੁਲਾਕਾਤ ਕੀਤੀ ਜਾਏਗੀ। ਇਸ ਦੌਰਾਨ ਸਕੂਲੀ ਬੱਚਿਆਂ ਦੇ ਨਾਲ ਵੀ ਉਹਨਾਂ ਦੇ ਵੱਲੋਂ ਜਿਹੜਾ ਉਹ ਮੇਲ ਮਿਲਾਪ ਕੀਤਾ ਜਾਣਾ, ਤਾਂ ਜੋ ਉਹਨਾਂ ਦਾ ਹੌਸਲਾ ਜਿਹੜਾ ਉਹ ਵਧਾਇਆ ਜਾਏ। ਤਾਂ ਪਹਿਲਗਾਮ ਦੇ ਵਿੱਚ ਜੋ ਹਮਲਾ ਹੋਇਆ ਸੀ, ਉਸ ਤੋਂ ਬਾਅਦ ਇਹ ਦੂਸਰਾ ਜੰਮੂ-ਕਸ਼ਮੀਰ ਦਾ ਦੌਰਾ ਹੈ ਰਾਹੁਲ ਗਾਂਧੀ ਦਾ, ਜਿੱਥੇ ਉਹ ਪੀੜਤ ਪਰਿਵਾਰਾਂ ਨੂੰ ਮਿਲ ਰਹੇ ਹੈ। ਇਸ ਤੋਂ ਪਹਿਲਾਂ 25 ਅਪ੍ਰੈਲ ਨੂੰ ਸ਼੍ਰੀਨਗਰ ਪਹੁੰਚੇ ਸੀ, ਜਿੱਥੇ ਉਹਨਾਂ ਨੇ ਸੀਐਮ ਉਮਰ ਅਬਦੁੱਲਾ ਦੇ ਨਾਲ ਮੁਲਾਕਾਤ ਕੀਤੀ, ਐਲਜੀ ਮਨੋਜ ਸਿਨਹਾ ਦੇ ਨਾਲ ਮੁਲਾਕਾਤ ਕੀਤੀ ਤੇ ਫਿਰ ਉਹ ਜੋ ਜ਼ਖਮੀ ਹੋਏ ਸਨ ਉਹਨਾਂ ਨੂੰ ਮਿਲਣ ਦੇ ਲਈ ਹਸਪਤਾਲ ਪਹੁੰਚੇ ਸੀ। ਤਾਂ ਇਹ ਤਸਵੀਰਾਂ ਨੇ ਪੁੰਛ ਇਲਾਕੇ ਦੀਆਂ ਇਹ ਤਸਵੀਰਾਂ, ਕਿਉਂਕਿ ਪੁੰਛ ਅਜਿਹਾ ਇਲਾਕਾ ਹੈ ਜਿਸ ਨੂੰ ਜ਼ਿਆਦਾਤਰ ਮਾਰ ਜਿਹੜੀ ਆ ਉਹ ਪੈਂਦੀ ਹੈ ਔਰ ਪਾਕਿਸਤਾਨ ਦੇ ਵੱਲੋਂ ਉਹਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾਂਦਾ, ਔਰ ਜਦੋਂ ਵੀ ਕਿਤੇ ਸੀਜ਼ਫਾਇਰ ਦਾ ਉਲੰਘਣ ਹੁੰਦਾ ਤਾਂ ਅਜਿਹੇ ਦੇ ਵਿੱਚ ਉੱਥੇ ਜਾਂ ਤਾਂ ਜਾਨੀ ਜਾਂ ਫਿਰ ਮਾਲੀ ਨੁਕਸਾਨ ਹੁੰਦਾ, ਕਿਉਂਕਿ ਲੋਕਾਂ ਦੇ ਘਰਾਂ ਨੂੰ ਜਿਹੜਾ ਈਜ਼ਲੀ ਹੀ ਟਾਰਗੇਟ ਜਿਹੜਾ ਉੱਥੇ ਕੀਤਾ ਜਾ ਸਕਦਾ, ਤੇ ਜਦੋਂ ਵੀ ਉੱਧਰੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਉਸ ਸਮੇਂ ਫਿਰ ਕਈ ਘਰਾਂ ਦਾ ਨੁਕਸਾਨ ਜਿਹੜਾ ਉਹ ਹੋ ਜਾਂਦਾ। ਪਰ ਹਾਲ ਹੀ ਦੇ ਵਿੱਚ ਜੋ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜਿਸ ਤਰ੍ਹਾਂ ਦੇ ਰਿਸ਼ਤੇ ਬਣੇ, ਭਾਰਤ ਨੇ ਜੋ ਏਅਰ ਸਟ੍ਰਾਈਕ ਕੀਤੀ ਪਾਕਿਸਤਾਨ ਦੇ ਉੱਤੇ, ਉਸ ਤੋਂ ਬਾਅਦ LOC ਦੇ ਉੱਤੇ ਜੋ ਸੀਜ਼ਫਾਇਰ ਦਾ ਉਲੰਘਣ ਹੋਇਆ ਤਾਂ ਲਗਾਤਾਰ ਉੱਥੇ ਗੋਲੀਬਾਰੀ ਹੁੰਦੀ ਰਹੀ ਹੈ, ਔਰ ਅਜਿਹੇ ਦੇ ਵਿੱਚ ਪੁੰਛ ਇਲਾਕੇ ਦੇ ਕਈ ਜਿਹੜੇ ਘਰ ਨੇ ਉਹ ਪਾਕਿਸਤਾਨ ਦੇ ਨਿਸ਼ਾਨੇ ਤੇ ਆਏ ਤੇ ਨੁਕਸਾਨ ਹੋਇਆ, ਜਾਨੀ ਵੀ ਨੁਕਸਾਨ ਪੁੰਛ ਦੇ ਵਿੱਚ ਹੋਇਆ ਤੇ ਮਾਲੀ ਨੁਕਸਾਨ ਵੀ ਦੇਖਣ ਨੂੰ ਮਿਲਿਆ ਉੱਥੇ। ਤਾਂ ਰਾਹੁਲ ਗਾਂਧੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ, ਜਿੱਥੇ ਕਿ ਜੋ ਲੋਕਲ ਆਗੂ ਨੇ ਉਹਨਾਂ ਦੇ ਨਾਲ ਵੀ ਉਹਨਾਂ ਦੇ ਵੱਲੋਂ ਮੁਲਾਕਾਤ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਅੱਜ ਇਹ ਦੂਸਰਾ ਜਿਹੜਾ ਦੌਰਾ ਹੈ ਰਾਹੁਲ ਗਾਂਧੀ ਦਾ ਜੰਮੂ-ਕਸ਼ਮੀਰ ਦਾ। ਤਾਂ ਇਸ ਦੇ ਨਾਲ ਹੀ ਵੇਲਾ ਇੱਕ ਛੋਟੇ ਜਿਹੇ ਬ੍ਰੇਕ ਦਾ, ਜਲਦ ਵਾਪਸ ਆਉਣੇ।
Daily Post Punjab.